ਦੇ ਭਾਈ ਗੁਰਦਾਸ ਸਾਹਿਬ ਜੀ, ਇਹਨਾਂ ਦੇ ਇਕੱਲੇ ਇਕੱਲੇ ਦੇ ਨਾਮ ਸ਼ਰਵਣ ਕਰਕੇ ਗੁਰਬਾਣੀ ਦੇ ਅੰਦਰ ਦਰਜ ਕਰ ਦਿੱਤੇ ਜਾਣ। ਫਿਰ ਰਾਗ ਏਕ ਸੰਗ ਪੰਚ ਬਰੰਗਣ ਸੰਗ ਅਲਾਪੈ ਆਠੋ ਨੰਦਨ, ਇਹ ਰਾਗ ਮਾਲਾ ਸਤਿਗੁਰਾਂ ਨੇ ਉੱਥੇ ਉਚਾਰਨ ਕਰਕੇ ਦਰਜ ਕਰਵਾਈ। ਉਸ ਰਾਗ ਮਾਲਾ ਦੇ ਅੰਦਰ ਸੋਰਠ ਅਤੇ ਧਨਾਸਰੀ ਨੂੰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਰਾਗਣੀਆਂ ਦਾ ਨਾਮ ਦਿੱਤਾ ਹੈ। ਜਿੱਥੇ ਕਿਹਾ ਵੀ ਸੋਰਠ ਗੋਂਡ ਮਲਾਰੀ ਧੁਨੀ ਪੁਨ ਗਾਵੇ ਆਸਾ ਰਾਗ ਕੋਸਕ ਸੰਗ ਲਾਈ। ਇਹ ਮਾਲ ਕੋਸਕ ਰਾਗ ਦੀ ਪਤਨੀ ਗੁਰਬਾਣੀ ਅੰਦਰ ਲਿਖਿਆ ਹੈ। ਇਸ ਲਈ ਧਨਾਸਰੀ ਦਾ ਅਰਥ ਹੈ ਰਾਗਣੀ। ਧਨਾਸੱਲਾ ਸ਼ਬਦ ਹੈ, ਇਹਦੇ ਵਿਦਵਾਨਾਂ ਨੇ ਦੋ ਅਰਥ ਕੀਤੇ ਨੇ। ਅਰਬੀ ਦੇ ਵਿੱਚ ਮਹੱਲੇ ਦਾ ਅਰਥ ਬਾਦਸ਼ਾਹ ਹੈ, ਸੰਸਕ੍ਰਿਤ ਦੇ ਅੰਦਰ ਮਹੱਲੇ ਦਾ ਅਰਥ ਸਰੂਪ ਹੈ। ਇਉਂ ਕਹਿ ਦਈਏ ਕਿ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚੌਥੇ ਸਰੂਪ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਇਹ ਸ਼ਬਦ ਉਚਾਰਨ ਕਰਦੇ ਨੇ। ਅੱਜ ਦਾ ਪਾਵਨ ਸ੍ਰੀ ਮੁਖਵਾਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਉਣਹੱਤਰ ਅਤੇ ਸੱਤਰ ਅੰਗ ਤੇ ਸੁਭਾਏਮਾਨ ਹੈ। ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਗੁਰੂ ਦੇ ਪਿਆਰੇ ਗੁਰਸਿੱਖਾਂ ਨੇ ਸਜੇ ਹੋਏ ਦੀਵਾਨ ਵਿੱਚ ਪਿਤਾ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੂੰ ਬੇਨਤੀ ਕੀਤੀ।
ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ।
ਰਾਗ ਕੋਸਕ ਸੰਗ ਲਾਈ। ਇਹ ਮਾਲ ਕੋਸਕ ਰਾਗ ਦੀ ਪਤਨੀ ਗੁਰਬਾਣੀ ਅੰਦਰ ਲਿਖਿਆ ਹੈ। ਇਸ ਲਈ ਧਨਾਸਰੀ ਦਾ ਅਰਥ ਹੈ ਰਾਗਣੀ। ਧਨਾਸੱਲਾ ਸ਼ਬਦ ਹੈ, ਇਹਦੇ ਵਿਦਵਾਨਾਂ ਨੇ ਦੋ ਅਰਥ ਕੀਤੇ ਨੇ। ਅਰਬੀ ਦੇ ਵਿੱਚ ਮਹੱਲੇ ਦਾ ਅਰਥ ਬਾਦਸ਼ਾਹ ਹੈ, ਸੰਸਕ੍ਰਿਤ ਦੇ ਅੰਦਰ ਮਹੱਲੇ ਦਾ ਅਰਥ ਸਰੂਪ ਹੈ। ਇਉਂ ਕਹਿ ਦਈਏ ਕਿ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚੌਥੇ ਸਰੂਪ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਇਹ ਸ਼ਬਦ ਉਚਾਰਨ ਕਰਦੇ ਨੇ। ਅੱਜ ਦਾ ਪਾਵਨ ਸ੍ਰੀ ਮੁਖਵਾਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਉਣਹੱਤਰ ਅਤੇ ਸੱਤਰ ਅੰਗ ਤੇ ਸੁਭਾਏਮਾਨ ਹੈ। ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ।
ਗੁਰੂ ਦੇ ਪਿਆਰੇ ਗੁਰਸਿੱਖਾਂ ਨੇ ਸਜੇ ਹੋਏ ਦੀਵਾਨ ਵਿੱਚ ਪਿਤਾ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੂੰ ਬੇਨਤੀ ਕੀਤੀ। ਵਾਹਿਗੁਰੂ ਜੀ ਕਾ ਖਾਲਸਾ।
ਪੰਡਤ ਗਿਰਧਾਰੀ ਲਾਲ ਜੀ ਦੇ ਉਦਮ ਸਦਕਾ, ਉਪਰਾਲੇ ਸਦਕਾ, ਉਹਨਾਂ ਦੀ ਪ੍ਰੇਰਣਾ ਸਦਕਾ ਗਊਸ਼ਾਲਾ 'ਚ ਪਿਛਲੇ ਛੱਬੀ ਸਾਲਾਂ ਤੋਂ ਲਗਾਤਾਰ ਚੱਲ ਰਹੀ ਇਕੋਤਰੀ ਸਮਾਗਮ ਦੇ ਸੰਪੂਰਨਤਾ ਮੌਕੇ ਸ਼ਾਮਲ ਹੋਏ ਸਾਰੇ ਹੀ ਸਤਿਕਾਰਯੋਗ ਧਾਰਮਿਕ ਹਸਤੀਆਂ, ਰਾਜਨੀਤਿਕ ਹਸਤੀਆਂ, ਆਏ ਹੋਏ ਵੱਖ-ਵੱਖ ਸੰਸਥਾਵਾਂ ਦੇ ਅਹੁਦੇਦਾਰ ਸਾਹਿਬਾਨ, ਆਈ ਹੋਈ ਸੰਗਤ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਭਾਗਾਂ ਵਾਲੇ ਆ, ਕਰਮਾਂ ਵਾਲੇ ਆ। ਆਪਾਂ ਨੂੰ ਆਏ ਸਾਲ ਗਊਸ਼ਾਲਾ ਆਉਣ ਦਾ ਮੌਕਾ ਮਿਲਦਾ ਹੈ। ਸਾਰਾ ਵੀ ਜਿਵੇਂ ਮੰਗਤ ਜੀ ਕਹਿ ਰਹੇ ਸੀ, ਨਗਰ ਕੀਰਤਨ 'ਚ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ
ਅਕਾਲ ਪੁਰਖ ਮਹਾਰਾਜ ਜੀ ਦੀ ਮਿਹਰ ਸਦਕਾ ਤੇ ਮਹਾਪੁਰਸ਼ ਸਾਂਝੀਵਾਲਤਾ ਦੇ ਪ੍ਰਤੀਕ ਪੰਡਿਤ ਗਿਰਧਾਰੀ ਲਾਲ ਜੀ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਅੱਜ ਸਾਰਾ ਮਲੋਟ ਸ਼ਹਿਰ ਤੇ ਸਾਰੀ ਸਾਧ ਸੰਗਤ ਜਿੱਥੇ ਗਊਆਂ ਦੀ ਸੇਵਾ ਦੇ ਨਾਲ ਜੁੜੀ ਹੋਈ ਹੈ, ਉੱਥੇ ਹੀ ਪਰਮਾਰਥ ਦੇ ਕਾਰਜਾਂ 'ਚ ਤਨੋਂ ਮਨੋਂ ਧਨੋਂ ਹਿੱਸਾ ਪਾ ਰਹੀ ਹੈ।
ਤੇ ਬੜੀ ਖੁਸ਼ੀ ਹੋਈ ਜਦੋਂ ਅਸੀਂ ਨਗਰ ਕੀਰਤਨ 'ਚ ਸ਼ਾਮਲ ਹੋਏ। ਜਗ੍ਹਾ ਜਗ੍ਹਾ ਲੰਗਰ ਲੱਗੇ ਸੀ, ਸੰਗਤ ਤੋਂ ਸੇਵਾ ਬਣਾਈ ਭਾਵੇਂ ਸੀ, ਪਰ ਰਾਤ ਦੇ ਦਸ ਵਜੇ ਤੱਕ ਸਾਰੀ ਸੰਗਤ ਨੇ ਸਾਥ ਦਿੱਤਾ ਤੇ ਚਾਹ ਕਦੇ ਕੋਈ ਕਮੀ ਨਹੀਂ ਹੋਈ। ਤੇ ਅੱਜ ਉਹਨਾਂ ਦੇ ਸੇਵਾਵਾਂ ਦੇਖੋ, ਪੰਡਤ ਸੰਜੀਵ ਜੋਸ਼ੀ ਜੀ ਦੇ
ਜੋ ਸਤਾਰਾਂ ਜਨਵਰੀ ਨੂੰ ਵਿਸ਼ਾਲ ਨਗਰ ਕੀਰਤਨ ਆਪ ਜੀ ਦੇ ਸਾਰੀ ਸੰਗਤਾਂ ਦੇ ਸਹਿਯੋਗ ਦੇ ਨਾਲ ਮਲੋਟ ਸ਼ਹਿਰ 'ਚ ਰਵਾਨਾ ਹੋਇਆ, ਜਿਸ ਵਿੱਚ ਸਾਰੇ ਹੀ ਮਲੋਟ ਸ਼ਹਿਰ ਦੇ ਦੁਕਾਨਦਾਰਾਂ ਨੇ, ਵੀਰਾਂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਵਿੱਚ, ਮਹਾਂਪੁਰਸ਼ਾਂ ਦੇ ਪਿਆਰ ਵਿੱਚ ਤੇ ਸੰਗਤ ਦੀ ਸੇਵਾ ਵਿੱਚ ਬੇਅੰਤ ਲੰਗਰ ਲਾਏ।
ਵੱਲੋਂ ਸ਼ੁਰੂ ਕਰਾਈ ਕੋਚੀ ਤੇ ਤਿੰਨ ਸੌ ਇਕਵੰਜਾ ਪਾਠ ਹੈ ਜਿਹੜੇ ਪਾਠ ਕਰਦੇ ਹੋਏ ਅੱਜ ਤਕਰੀਬਨ ਪੈਂਤੀ ਸੌ ਗਊਆਂ ਦੀ ਜਿਹੜੀ ਸੇਵਾ ਉਹ ਇੱਥੇ ਹੋ ਰਹੀ ਹੈ ਤੇ ਤਕਰੀਬਨ ਇੱਕ ਏਕੜ ਜ਼ਮੀਨ ਅੱਜ ਇਸ ਗਊਸ਼ਾਲਾ ਦੀ ਹੋ ਗਈ ਹੈ। ਤੇ ਇਹ ਸਾਰਾ ਕੁਝ
ਬਹੁਤ ਰਿਣੀ ਆ ਸਾਰੇ ਹੀ ਪ੍ਰਸ਼ਾਸਨ ਦੇ, ਸਾਰੇ ਪੱਤਰਕਾਰ ਵੀਰਾਂ ਦੇ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਉੱਨੀ ਜਨਵਰੀ ਨੂੰ ਛੱਬੀਵੀਂ ਇਕੋਤਰੀ ਦੇ ਸਮਾਪਤੀ ਸਮਾਰੋਹ, ਜਿਸ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਇਕਵੰਜਾ ਅਖੰਡ ਪਾਠ ਸਾਹਿਬ ਦੇ ਸੰਪੂਰਨ ਭੋਗ ਪਾਏ ਗਏ, ਜਿਸ ਵਿੱਚ ਖਾਸ ਤੌਰ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਸ੍ਰੀ ਹਰਿਮੰਦਰ ਸਾਹਿਬ ਤੋਂ ਭਾਈ ਸਾਹਿਬ ਭਾਈ ਗੁਰਮਿੰਦਰ ਸਿੰਘ ਜੀ ਵੀ ਪਹੁੰਚੇ ਤੇ ਕਥਾ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ।
ਕਿਸੇ ਕਿਸੇ ਬੰਦੇ ਦੇ ਸਹਿਯੋਗ ਨਾਲ ਨਹੀਂ ਹੋਇਆ। ਉਪਰਾਲਾ ਪੰਡਤ ਗਿਰਧਾਰੀ ਲਾਲ ਜੀ ਦਾ, ਜਿਹਨੂੰ ਅੱਗੇ ਲੈ ਕੇ ਜਾ ਰਹੇ ਪੰਡਤ ਸੰਜੀਵ ਜੀ, ਤੇ ਸਹਿਯੋਗ ਤੁਹਾਡਾ ਸਾਰੀ ਸੰਗਤ ਹੈ। ਤੁਹਾਡੇ ਸਹਿਯੋਗ ਨਾਲ ਹੀ ਐਡੀ ਵੱਡੀ ਗਿਣਤੀ ਜਿਹੜੀ ਸੇਵਾ ਹੋਈ ਹੈ, ਉਹਨਾਂ ਦੀ ਸੇਵਾ ਹੋਈ। ਸਰਕਾਰ ਵੱਲੋਂ ਸਾਨੂੰ ਵੀ ਗਊਸ਼ਾਲਾ ਦੀ ਸੇਵਾ 'ਚ ਹਿੱਸਾ ਪਾਉਣ ਦਾ ਮੌਕਾ ਮਿਲਿਆ। ਪੰਡਤ ਜੀ ਨੇ ਖਾਲ ਬਣਾਉਣ ਦਾ ਹੁਕਮ ਕੀਤਾ, ਉਹ ਖਾਲ ਸਰਕਾਰ
ਮੈਂ ਬਹੁਤ ਰਿਣੀ ਆ ਮਲੋਟ ਸ਼ਹਿਰ ਦੀ ਸਾਰੇ ਦੂਰ ਦਰਾਡੇ ਤੋਂ ਆਈ ਸੰਗਤਾਂ ਦੇ, ਇੱਥੋਂ ਤੱਕ ਕਿ ਜਿਹੜੇ ਇੱਥੇ ਆ ਨਹੀਂ ਸਕੇ, ਦੇਸ਼ਾਂ ਵਿਦੇਸ਼ਾਂ ਵਿੱਚੋਂ ਵੀ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਚੋਂ ਰੁਪਈਆ ਰੁਪਈਆ ਗਊਆਂ ਵਾਸਤੇ ਦਾਨ ਭੇਜਿਆ।
ਵਾਰ ਇੱਕ ਸੌ ਪਾਈਪ ਦਾ ਹੁਕਮ ਹੋਇਆ, ਉਹ ਵੀ ਪਵਾਈ। ਮੇਰੇ ਫਾਦਰ ਸਾਹਿਬ ਵੀ ਗਾਇਆਂ ਦੀ ਸੇਵਾ ਕਰਦੇ ਸੀ ਜਨਾਬ, ਜੋ ਵੀ ਜ਼ਰੂਰੀ ਕਦੇ ਵੀ ਥੋੜੇ ਭਾਰੇ ਦਾ ਉਹਨਾਂ ਨੇ ਆਪਣੀ ਜ਼ਿੰਦਗੀ ਨੇ ਲਾਈ, ਉਹ ਐਸੇ ਆਸ਼ੀਰਵਾਦ ਅਸੀਂ ਪੂਰੀ ਕੀਤੀ।
ਗੁਰੂ ਮਹਾਰਾਜ ਇਹ ਸਰਬੱਤ ਦੇ ਭਲੇ ਦੇ ਕਾਰਜ ਇਸੇ ਤਰ੍ਹਾਂ ਚੱਲਦੇ ਰਹਿਣ, ਮਹਾਪੁਰਸ਼ਾਂ ਦੇ ਵਿਖਾਏ ਰਸਤੇ ਤੇ ਸੰਗਤ ਚੱਲ ਕੇ ਗਊਆਂ ਦੀ ਸੇਵਾ, ਸੰਗਤ ਦੀ ਸੇਵਾ ਤੇ ਬੱਚੇ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਰਹਿਣ।
ਤੇ ਅੱਜ ਮੈਨੂੰ ਇਹ ਸੱਚ ਕੇ ਖੁਸ਼ੀ ਹੋਈ ਹੈ ਕਿ ਮੌਜੂਦਾ ਸਰਕਾਰ ਉਹਨਾਂ ਦੇ ਮੰਤਰੀ ਗੁਰਮੀਤ ਖੁੱਡੀਆਂ ਜੀ ਨੇ, ਉਹਨਾਂ ਨੇ ਵੀ ਗਊਸ਼ਾਲਾ ਦੀ ਸੇਵਾ ਕੀਤੀ ਹੈ।
ਐਸੇ ਤਰ੍ਹਾਂ ਸਰਬੱਤ ਦੇ ਭਲੇ ਦੇ ਮੇਲੇ ਲੱਗਦੇ ਰਹਿਣ। ਮਲੋਟ ਸ਼ਹਿਰ ਇਸੇ ਤਰ੍ਹਾਂ ਵਾਧਾ ਫੁੱਲਦਾ ਰਹੇ, ਸਭ ਦੀ ਤਰੱਕੀਆਂ ਹੋਣ ਤੇ ਸਾਰੇ ਚੜ੍ਹਦੀ ਕਲਾ 'ਚ ਰਹਿਣ।
ਉਹਨਾਂ ਦੇ ਉਪਰਾਲੇ ਨਾਲ ਜਿਹੜੀਆਂ ਗੋਲੀਆਂ ਨੇ ਉਹ ਵੀ ਪਾਈ ਦੀ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।